ਅਮਰੀਕਾ ਵਿੱਚ ਇਸ ਵਕਤ ਪੰਜਾਬੀਆਂ ਦੇ ਦਿਨ ਚੰਗੇ ਨਹੀਂ ਚੱਲ ਰਹੇ, ਖਾਸ ਕਰਕੇ ਟਰੱਕ ਡਰਾਈਵਰਾਂ ਦੇ। ਹਰਜਿੰਦਰ ਸਿੰਘ ਤੋਂ ਬਾਅਦ ਇੱਕੀ ਸਾਲ ਦੇ ਟਰੱਕ ਡਰਾਈਵਰ ਜਸ਼ਨਪ੍ਰੀਤ ਸਿੰਘ ਨੇ ਜਿਸ ਤਰੀਕੇ ਦੇ ਨਾਲ ਦਸ ਵਾਹਨਾਂ ਨੂੰ ਟੱਕਰ ਮਾਰ ਕੇ ਤਿੰਨ ਲੋਕਾਂ ਦੀ ਜਾਨ ਲਈ, ਉਸ ਤੋਂ ਬਾਅਦ ਆਉਣ ਵਾਲੇ ਦਿਨ ਪੰਜਾਬੀ ਟਰੱਕ ਡਰਾਈਵਰਾਂ ਦੇ ਲਈ ਹੋਰ ਕਿਸੇ ਭਿਆਨਕ ਸੁਪਨੇ ਤੋਂ ਘੱਟ ਨਹੀਂ ਹੋਣ ਵਾਲੇ। ਆਈ ਸੀ ਈ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਨੇ ਪਹਿਲਾਂ ਤੋਂ ਹੀ ਪੰਜਾਬੀ ਡਰਾਈਵਰਾਂ ਦੇ ਨੱਕ ਵਿੱਚ ਦਮ ਕਰ ਰੱਖਿਆ। ਥਾਂ-ਥਾਂ ਤੇ ਉਹਨਾਂ ਨੂੰ ਰੋਕ ਕੇ ਡਿਟੇਨ ਕੀਤਾ ਜਾ ਰਿਹਾ ਹੈ, ਅੰਗਰੇਜ਼ੀ ਦੇ ਟੈਸਟ ਲਏ ਜਾ ਰਹੇ ਹਨ। ਸਾਲ ਦੇ ਵਿੱਚ ਕਰੋੜਾਂ ਕਮਾਉਣ ਵਾਲੇ ਟਰੱਕ ਡਰਾਈਵਰਾਂ ਨੇ ਡਿਪੋਰਟ ਹੋਣ ਦੇ ਡਰ ਦੇ ਮਾਰਿਆਂ ਆਪਣੇ ਟਰੱਕ ਖੜੇ ਕਰ ਦਿੱਤੇ ਨੇ। ਸਤਿ ਸ਼੍ਰੀ ਅਕਾਲ ਜੀ, ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ KHALAS Prime Story ਦੇ ਨਾਲ ਮੈਂ Harsharan Kaur. ਅਮਰੀਕਾ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬੀ ਡਰਾਈਵਰਾਂ ਤੇ ਸਖਤੀ ਦਿਖਾਈ ਜਾ ਰਹੀ ਹੈ, ਕੀ ਉਹ ਜਾਇਜ਼ ਹੈ? ਕਿ ਇਸ ਦੇ ਪਿੱਛੇ ਸਿਰਫ ਟਰੰਪ ਪ੍ਰਸ਼ਾਸਨ ਜ਼ਿੰਮੇਦਾਰ ਹੈ ਜਾਂ ਫਿਰ ਕੁਝ ਡਰਾਈਵਰਾਂ ਦੀ ਲਾਪਰਵਾਹੀ ਦਾ ਖਮਿਆਜ਼ਾ ਸਾਰੇ ਪੰਜਾਬੀ ਡਰਾਈਵਰਾਂ ਨੂੰ ਭੁਗਤਣਾ ਪੈ ਰਿਹਾ ਹੈ? ਸੜਕ ਤੇ ਕਾਲ ਬਣ ਕੇ ਦੌੜ ਰਹੀ ਲਾਪਰਵਾਹ ਡਰਾਈਵਿੰਗ ਦੇ ਇਸ ਪੂਰੇ ਖੇਡ ਲਈ ਉਹ ਅਦਾਰੇ ਵੀ ਜ਼ਿੰਮੇਵਾਰ ਹਨ ਜੋ ਇਹਨਾਂ ਨੂੰ ਟਰੱਕ ਦਾ ਸਟੀਅਰਿੰਗ ਫੜਾਉਂਦੇ ਹਨ। ਇਹ ਸਾਰੇ ਸਵਾਲ ਖੜੇ ਹੁੰਦੇ ਨੇ। ਇਸ Special report ਦੇ ਵਿੱਚ ਇਹਨਾਂ ਸਾਰੇ ਸਵਾਲਾਂ ਨੂੰ ਜਾਣਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਬਾਈ ਅਕਤੂਬਰ ਨੂੰ ਅਮਰੀਕਾ ਦੇ ਕੈਲੀਫੋਰਨੀਆ ਤੋਂ ਸਾਹਮਣੇ ਆਈਆਂ ਟਰੱਕ ਹਾਦਸੇ ਦੀਆਂ ਭਿਆਨਕ ਤਸਵੀਰਾਂ ਨੇ ਹਰ ਕਿਸੇ ਦਾ ਦਿਲ ਹਿਲਾ ਕੇ ਰੱਖ ਦਿੱਤਾ, ਜਦੋਂ ਹਾਦਸੇ ਲਈ ਜ਼ਿੰਮੇਦਾਰ ਇੱਕੀ ਸਾਲ ਦੇ ਪੰਜਾਬੀ ਨੌਜਵਾਨ ਜਸ਼ਨਪ੍ਰੀਤ ਸਿੰਘ ਦਾ ਚਿਹਰਾ ਅਤੇ ਤਿੰਨ ਲੋਕਾਂ ਦੇ ਜਾਨ ਜਾਣ ਦੀ ਖਬਰ ਸਾਹਮਣੇ ਆਈ ਤਾਂ ਅਠਾਈ ਸਾਲ ਦੇ ਹਰਜਿੰਦਰ ਸਿੰਘ ਵਾਲੀ ਘਟਨਾ ਵੀ ਲੋਕਾਂ ਨੂੰ ਯਾਦ ਆ ਗਈ। ਹਰਜਿੰਦਰ ਸਿੰਘ ਉਹੀ ਨੌਜਵਾਨ ਪੰਜਾਬੀ ਟਰੱਕ ਡਰਾਈਵਰ ਸੀ ਜਿਸ ਦੇ ਵੱਲੋਂ ਫਲੋਰੀਡਾ ਦੇ ਵਿੱਚ ਗਲਤ ਯੂ ਟਰਨ ਦੀ ਵਜ੍ਹਾ ਕਰਕੇ ਤਿੰਨ ਲੋਕਾਂ ਦੀ, ਯਾਨੀ ਕਿ ਇੱਕ ਪਰਿਵਾਰ ਦੀ ਜਾਨ ਚਲੀ ਗਈ ਸੀ। ਬਾਈ ਅਕਤੂਬਰ ਨੂੰ ਜਸ਼ਨਪ੍ਰੀਤ ਸਿੰਘ ਦੇ ਟਰੱਕ ਨੇ ਦਸ ਤੋਂ ਵੱਧ ਗੱਡੀਆਂ ਨੂੰ ਟੱਕਰ ਮਾਰ ਦਿੱਤੀ। ਅਮਰੀਕਾ ਪੁਲਿਸ ਦਾ ਇਲਜ਼ਾਮ ਹੈ ਕਿ ਟ੍ਰੈਫਿਕ ਜਾਮ ਦੇ ਬਾਵਜੂਦ ਜਸ਼ਨਪ੍ਰੀਤ ਨੇ ਬ੍ਰੇਕਾਂ ਨਹੀਂ ਮਾਰੀਆਂ ਕਿਉਂਕਿ ਉਹ ਨਸ਼ੇ ਵਿੱਚ ਧੁੱਤ ਸੀ। ਇਹ ਅਮਰੀਕਾ ਦੇ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਹਨ। ਹਾਲਾਂਕਿ ਗੁਰਦਾਸਪੁਰ ਤੋਂ ਜਸ਼ਨਪ੍ਰੀਤ ਸਿੰਘ ਦੇ ਪਰਿਵਾਰ ਦਾ ਦਾਅਵਾ ਹੈ ਕਿ ਜਸ਼ਨਪ੍ਰੀਤ ਤਾਂ ਬਚਪਨ ਤੋਂ ਹੀ ਅੰਮ੍ਰਿਤਧਾਰੀ ਹੈ, ਨਸ਼ਾ ਕੋਈ ਵੀ ਨਹੀਂ ਕਰਦਾ, ਭਾਰਤ ਸਰਕਾਰ ਜਸ਼ਨਪ੍ਰੀਤ ਦੀ ਮਦਦ ਕਰੇ, ਅਜਿਹੇ ਇਲਜ਼ਾਮ ਜਿਹੜੇ ਲਾਏ ਜਾ ਰਹੇ ਨੇ ਉਹਨਾਂ ਦੇ ਵਿੱਚ ਦਖਲ ਦੇਵੇ। ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਏ ਜਸ਼ਨਪ੍ਰੀਤ ਸਿੰਘ ਨਾਲ ਜੁੜਿਆ ਇੱਕ ਹੋਰ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਡਰਾਈਵਿੰਗ ਕਰਦੇ ਵਕਤ ਜਸ਼ਨਪ੍ਰੀਤ ਨਾਲ-ਨਾਲ ਰੋਟੀ ਵੀ ਖਾ ਰਿਹਾ ਸੀ। ਹਾਲਾਂਕਿ KHALAS TV ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਘਟਨਾ ਵਕਤ ਦੀ ਵੀਡੀਓ ਹੈ, ਉਸ ਤੋਂ ਪਹਿਲਾਂ ਦੀ ਹੈ ਜਾਂ ਫਿਰ ਕਦੋਂ ਦੀ ਹੈ ਤੇ ਇਹ ਜਸ਼ਨਪ੍ਰੀਤ ਦੀ ਹੀ ਹੈ, ਇਸ ਬਾਰੇ ਅਸੀਂ ਕੋਈ ਦਾਅਵਾ ਨਹੀਂ ਕਰਦੇ। ਹਾਂ, ਵੀਡੀਓ ਦੇ ਵਿੱਚ ਇੱਕ ਸਿੱਖ ਡਰਾਈਵਰ ਟਰੱਕ ਚਲਾਉਂਦੇ ਹੋਏ ਜਿਸ ਤਰੀਕੇ ਦੇ ਨਾਲ ਖਾਣਾ ਖਾ ਰਿਹਾ ਹੈ ਜਾਂ ਬਣਾ ਰਿਹਾ ਹੈ, ਉਹ ਵੱਡੀ ਲਾਪਰਵਾਹੀ ਨੂੰ ਜ਼ਰੂਰ ਦਰਸਾਉਂਦਾ ਹੈ।
ਅਗਸਤ ਮਹੀਨੇ ਵਿੱਚ ਹਰਜਿੰਦਰ ਸਿੰਘ ਦੇ ਲਾਪਰਵਾਹੀ ਵਾਲੇ ਯੂ ਟਰਨ ਹਾਦਸੇ ਵਿੱਚ ਜਿਸ ਤਰੀਕੇ ਨਾਲ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀ, ਉਸ ਤੋਂ ਬਾਅਦ ਟਰੰਪ ਸਰਕਾਰ ਨੇ ਸਖਤੀ ਸ਼ੁਰੂ ਕਰ ਦਿੱਤੀ ਸੀ। ਫਿਰ ਅਗਸਤ ਮਹੀਨੇ ਦੇ ਵਿੱਚ ਵਰਕ ਵੀਜ਼ੇ ਤੇ ਅਮਰੀਕਾ ਦੇ ਵਿੱਚ ਟਰੱਕ ਚਲਾ ਰਹੇ ਡਰਾਈਵਿੰਗ ਲਾਇਸੈਂਸ ਨੂੰ ਕੈਂਸਲ ਕਰ ਦਿੱਤਾ ਗਿਆ ਸੀ। ਸਿਰਫ ਗ੍ਰੀਨ ਕਾਰਡ ਹੋਲਡਰਾਂ ਨੂੰ ਹੀ ਟਰੱਕਾਂ ਦੇ ਲਾਇਸੈਂਸ ਮੁੜ ਤੋਂ ਜਾਰੀ ਕੀਤੇ ਜਾਣ ਦਾ ਬਿਆਨ ਦਿੱਤਾ ਗਿਆ। ਰਾਸ਼ਟਰਪਤੀ ਟਰੰਪ ਨੇ ਟਰੱਕ ਡਰਾਈਵਰਾਂ ਦੇ ਲਈ ਅੰਗਰੇਜ਼ੀ ਭਾਸ਼ਾ ਦਾ ਟੈਸਟ ਪਾਸ ਕਰਨਾ ਜ਼ਰੂਰੀ ਕਰ ਦਿੱਤਾ। ਸਿਰਫ ਕੈਲੀਫੋਰਨੀਆ ਉਹ ਸੂਬਾ ਸੀ ਜਿਸ ਨੇ ਟਰੰਪ ਦੇ ਇਹਨਾਂ ਹੁਕਮਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਬਾਕੀ ਸਾਰੇ ਸੂਬਿਆਂ ਨੇ ਨਵੇਂ ਹੁਕਮ ਮੰਨ ਲਏ ਤੇ ਕੈਲੀਫੋਰਨੀਆ ਦੇ ਇਸ ਫੈਸਲੇ ਤੋਂ ਨਾਰਾਜ਼ ਟਰੰਪ ਨੇ ਕੈਲੀਫੋਰਨੀਆ ਦੇ ਚਾਲੀ million dollar federal transportation fund ਨੂੰ ਰੋਕ ਲਿਆ। ਕੈਲੀਫੋਰਨੀਆ ਨੂੰ ਛੱਡ ਕੇ ਪੂਰੇ ਅਮਰੀਕਾ ਦੀਆਂ ਸੜਕਾਂ ਤੇ ਆਈ ਸੀ ਈ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਸ ਐਨਫੋਰਸਮੈਂਟ ਦੀਆਂ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ। ਸਤੰਬਰ ਮਹੀਨੇ ਵਿੱਚ ਤਾਂ ਜੰਗੀ ਪੱਧਰ ਤੇ ਵਿਦੇਸ਼ੀ ਟਰੱਕਾਂ ਟਰੱਕ ਡਰਾਈਵਰਾਂ ਨੂੰ ਰੋਕਿਆ ਗਿਆ। ਡਰਾਈਵਰਾਂ ਤੋਂ ਅੰਗਰੇਜ਼ੀ ਦਾ ਟੈਸਟ ਔਨ the spot ਲਿਆ ਗਿਆ। ਜਿਹੜੇ ਡਰਾਈਵਰ ਅੰਗਰੇਜ਼ੀ ਦੇ ਵਿੱਚ ਜਵਾਬ ਨਹੀਂ ਦੇ ਸਕੇ, ਉਹਨਾਂ ਨੂੰ ਤੁਰੰਤ ਹੱਥਕੜੀਆਂ ਲਾ ਕੇ ਆਈ ਸੀ ਈ ਦੀਆਂ ਟੀਮਾਂ ਨਾਲ ਲੈ ਗਈਆਂ। ਪੰਜਾਬੀਆਂ ਤੇ ਹੋਈ ਸਖਤੀ ਦੇ ਅਜਿਹੇ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਹਨ। ਇੰਨਾ ਹੀ ਨਹੀਂ, ਕਈ ਨੌਜਵਾਨਾਂ ਨੇ ਤਾਂ ਡਰਦੇ ਮਾਰੇ ਟਰੱਕ ਡਰਾਈਵਰੀ ਛੱਡ ਕੇ ਕੋਈ ਹੋਰ ਕੰਮ ਕਰਨ ਦਾ ਮਨ ਬਣਾ ਲਿਆ। ਦਾ ਵਾਸ਼ਿੰਗਟਨ ਪੋਸਟ ਦੀ ਰਿਪੋਰਟ ਮੁਤਾਬਿਕ ਚਾਰ ਮਹੀਨੇ ਦੇ ਅੰਦਰ ਅੰਦਰ ਛੇ ਹਜ਼ਾਰ ਟਰੱਕਾਂ ਨੇ ਵੀ ਆਪਣਾ ਆਪਰੇਸ਼ਨ ਰੋਕ ਦਿੱਤਾ ਹੈ, ਕਿਉਂਕਿ ਉਹਨਾਂ ਦੇ ਡਰਾਈਵਰ ਅੰਗਰੇਜ਼ੀ ਦਾ ਟੈਸਟ ਨਹੀਂ ਕਲੀਅਰ ਕਰ ਪਾ ਰਹੇ।
Immigration and Customs, you speak English?
Little bit, sir.
Good. Read this for me.
Uh, okay. The little engine that uh, could uh, she think thinks she can pull train.
Keep going.
I I think.
No more. Step out of the truck.
Trump ਪ੍ਰਸ਼ਾਸਨ ਦੀ ਆਈ ਸੀ ਈ ਟੀਮ ਦਾ ਗੈਰ ਕਾਨੂੰਨੀ ਤਰੀਕੇ ਨਾਲ ਟਰੱਕ ਚਲਾ ਰਹੇ ਪ੍ਰਵਾਸੀਆਂ ਨੂੰ ਫੜਨ ਦਾ ਇੱਕ ਹੋਰ ਤਰੀਕਾ ਵੀ ਬੜੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਆਈ ਸੀ ਈ ਨੇ ਫੇਰ ਨੌਕਰੀਆਂ ਕੱਢੀਆਂ ਹਨ। ਇਹਨਾਂ ਨੌਕਰੀਆਂ ਦੇ ਲਾਲਚ ਵਿੱਚ ਜਿਹੜੇ ਟਰੱਕ ਡਰਾਈਵਰ ਤੈਅ ਦੱਸੀ ਹੋਈ ਥਾਂ ਤੇ ਪਹੁੰਚਦੇ ਹਨ, ਉਹਨਾਂ ਦੇ ਕਾਗਜ਼ਾਂ ਦੀ ਜਾਂਚ ਕੀਤੀ ਜਾਂਦੀ ਹੈ ਤੇ ਫਿਰ ਉਹਨਾਂ ਨੂੰ ਡਿਟੇਨ ਸੈਂਟਰਾਂ ਵਿੱਚ ਰੱਖਿਆ ਜਾਂਦਾ ਹੈ। ਅਮਰੀਕਾ ਪ੍ਰਸ਼ਾਸਨ ਦੀ ਸਖਤੀ ਨੂੰ ਪੂਰੀ ਤਰ੍ਹਾਂ ਗਲਤ ਕਹਿਣਾ ਜਾਇਜ਼ ਵੀ ਨਹੀਂ ਹੋਵੇਗਾ। ਕੋਈ ਵੀ ਮੁਲਕ ਆਪਣੇ ਨਾਗਰਿਕਾਂ ਦੀ ਸੁਰੱਖਿਆ ਚਾਹੁੰਦਾ ਹੈ। ਟਰੰਪ ਪ੍ਰਸ਼ਾਸਨ ਵੀ ਇਹੀ ਕਰ ਰਿਹਾ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਉਹ ਤਰੀਕਾ ਜ਼ਰੂਰ ਗਲਤ ਹੋ ਸਕਦਾ ਹੈ। ਰਾਸ਼ਟਰਪਤੀ ਟਰੰਪ ਦੇ ਮੁਤਾਬਿਕ ਡਰਾਈਵਰਾਂ ਦੇ ਲਈ ਅੰਗਰੇਜ਼ੀ ਬੋਲਣੀ, ਅੰਗਰੇਜ਼ੀ ਭਾਸ਼ਾ ਆਉਣੀ ਜ਼ਰੂਰੀ ਹੈ, ਕਿਉਂਕਿ ਜੇ ਉਹਨਾਂ ਨੂੰ ਅੰਗਰੇਜ਼ੀ ਆਉਂਦੀ ਹੋਵੇਗੀ ਤਾਂ ਉਹ ਡਰਾਈਵਿੰਗ ਟੈਸਟ ਪਾਸ ਕਰਕੇ ਟ੍ਰੈਫਿਕ ਨਿਯਮਾਂ ਅਤੇ ਨਿਸ਼ਾਨਾਂ ਨੂੰ ਸਮਝ ਸਕਣਗੇ, ਸੜਕ ਤੇ ਚੱਲਣ ਵਾਲੇ ਹੋਰ ਲੋਕਾਂ ਦੀ ਜ਼ਿੰਦਗੀ ਨੂੰ ਸੁਰੱਖਿਅਤ ਬਣਾ ਸਕਣਗੇ। ਅਗਸਤ ਮਹੀਨੇ ਵਿੱਚ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਗਲਤ ਯੂ ਟਰਨ ਨਾਲ ਵਾਪਰੇ ਹਾਦਸੇ ਵਿੱਚ ਹੁਣ ਹੋਏ ਤਾਜ਼ਾ ਖੁਲਾਸੇ ਵੀ ਕਿਤੇ ਨਾ ਕਿਤੇ ਟਰੰਪ ਦੀ ਚਿੰਤਾ ਨੂੰ ਜਾਇਜ਼ ਠਹਿਰਾਉਂਦੇ ਨੇ। ਫੌਕਸ ਨਿਊਜ਼ ਦੀ ਰਿਪੋਰਟ ਦੇ ਮੁਤਾਬਿਕ ਹਰਜਿੰਦਰ ਸਿੰਘ ਦਸ ਵਾਰ ਸੀ ਡੀ ਐਲ ਯਾਨੀ ਕਿ ਕਮਰਸ਼ੀਅਲ ਡਰਾਈਵਰ ਡਰਾਈਵਰਜ਼ ਲਾਇਸੈਂਸ ਦੇ ਟੈਸਟ ਵਿੱਚ ਫੇਲ ਹੋਇਆ ਸੀ। ਉਸਨੇ ਦਸ ਮਾਰਚ ਦੋ ਹਜ਼ਾਰ ਤੇਈ ਤੋਂ ਲੈ ਕੇ ਪੰਜ ਮਈ ਦੋ ਹਜ਼ਾਰ ਤੇਈ ਦੇ ਵਿਚਾਲੇ ਦਸ ਵਾਰੀ ਡਰਾਈਵਿੰਗ ਲਾਇਸੈਂਸ ਹਾਸਲ ਕਰਨ ਲਈ ਪੇਪਰ ਦਿੱਤਾ ਸੀ। ਇੰਨਾ ਹੀ ਨਹੀਂ, ਹਰਜਿੰਦਰ ਸਿੰਘ ਦੋ ਵਾਰ ਏਅਰ ਬ੍ਰੇਕ ਟੈਸਟ ਵਿੱਚ ਵੀ ਫੇਲ ਹੋਇਆ। ਏਅਰ ਬ੍ਰੇਕ ਟੈਸਟ ਦੇ ਜ਼ਰੀਏ ਇਹ ਵੇਖਿਆ ਜਾਂਦਾ ਹੈ ਕਿ ਡਰਾਈਵਰ ਐਮਰਜੈਂਸੀ ਵਕਤ ਕਿਸ ਤਰ੍ਹਾਂ ਪ੍ਰੈਸ਼ਰ ਬ੍ਰੇਕ ਦੀ ਵਰਤੋਂ ਕਰਦਾ ਹੈ। ਇਸ ਦੇ ਬਾਵਜੂਦ ਵਾਸ਼ਿੰਗਟਨ ਕੰਪਨੀ ਨੇ ਹਰਜਿੰਦਰ ਨੂੰ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਜਾਰੀ ਕਰ ਦਿੱਤਾ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਸੀ ਕਿ ਹਰਜਿੰਦਰ ਸਿੰਘ ਨੂੰ ਅੰਗਰੇਜ਼ੀ ਭਾਸ਼ਾ ਤੇ ਸੜਕਾਂ ਦੇ ਨਿਸ਼ਾਨ ਸਮਝਣ ਵਿੱਚ ਵੀ ਮੁਸ਼ਕਿਲ ਆਉਂਦੀ ਸੀ। ਉਹ ਪੰਤਾਲੀ ਐਮ ਪੀ ਐਚ ਦੀ ਸਪੀਡ ਲਿਮਿਟ ਵਾਲੀ ਰੋਡ ਤੇ ਸੱਠ ਐਮ ਪੀ ਐਚ ਸਪੀਡ ਦੇ ਨਾਲ ਟਰੱਕ ਚਲਾਉਂਦਾ ਸੀ। ਅਮਰੀਕਾ ਵਿੱਚ ਕੰਮ ਕਰਦੇ ਕੁਝ ਗ੍ਰੀਨ ਕਾਰਡ ਟਰੱਕ ਡਰਾਈਵਰਾਂ ਦਾ ਕਹਿਣਾ ਹੈ ਕਿ ਹਰਜਿੰਦਰ ਸਿੰਘ ਦੇ ਯੂ ਟਰਨ ਵਾਲੇ ਹਾਦਸੇ ਤੋਂ ਬਾਅਦ ਸਖਤੀ ਬਹੁਤ ਕੀਤੀ ਗਈ ਹੈ, ਕਿਉਂਕਿ ਏਜੰਸੀਆਂ ਨੇ ਪਿਛਲੇ ਦੋ ਸਾਲ ਦੀ ਰਿਪੋਰਟ ਚੈੱਕ ਕੀਤੀ ਹੈ, ਜਿਸ ਵਿੱਚ ਸਾਹਮਣੇ ਆਇਆ ਕਿ ਵਰਕ ਪਰਮਿਟ ਤੇ ਟਰੱਕ ਚਲਾ ਰਹੇ ਡਰਾਈਵਰ ਹੀ ਜ਼ਿਆਦਾਤਰ ਹਾਦਸਿਆਂ ਦੇ ਵਿੱਚ ਸ਼ਾਮਿਲ ਹੁੰਦੇ ਹਨ। ਸੋ ਹੁਣ ਸਵਾਲ ਉੱਠਦਾ ਹੈ ਕਿ ਅਮਰੀਕਾ ਦੇ ਸਖਤ ਨਿਯਮਾਂ ਦੇ ਬਾਵਜੂਦ ਆਖਿਰਕਾਰ ਇੰਨੀ ਵੱਡੀ ਗਿਣਤੀ ਵਿੱਚ ਭਾਰਤ, ਖਾਸ ਕਰਕੇ ਪੰਜਾਬ ਤੋਂ ਨੌਜਵਾਨ ਟਰੱਕ ਡਰਾਈਵਰ ਕਿਉਂ ਅਮਰੀਕਾ ਜਾਂਦੇ ਨੇ? ਜਵਾਬ ਹੈ ਪੈਸਾ ਕਮਾਉਣ ਦੇ ਨਾਲ ਆਰਾਮਦਾਇਕ ਜ਼ਿੰਦਗੀ ਜਿਉਣ ਦਾ। ਇਸੇ ਵਜ੍ਹਾ ਕਰਕੇ ਨੌਜਵਾਨ ਮੁੰਡਿਆਂ ਦੇ ਨਾਲ ਉੱਥੇ ਕੁੜੀਆਂ ਵੀ ਤੁਹਾਨੂੰ ਟਰੱਕ ਚਲਾਉਂਦੀਆਂ ਨਜ਼ਰ ਆਉਣਗੀਆਂ। ਭਾਰਤ ਵਿੱਚ ਟਰੱਕ ਡਰਾਈਵਰਾਂ ਦੀ ਤਨਖਾਹ ਮਹੀਨੇ ਦੀ ਵੀਹ ਤੋਂ ਪੱਚੀ ਹਜ਼ਾਰ, ਵੱਧ ਤੋਂ ਵੱਧ ਤੀਹ ਹਜ਼ਾਰ ਰੁਪਏ ਹੁੰਦੀ ਹੈ, ਜਦਕਿ ਅਮਰੀਕਾ ਦੇ ਵਿੱਚ ਐਵਰੇਜ ਟਰੱਕ ਡਰਾਈਵਰ ਦੀ ਤਨਖਾਹ ਚਾਰ ਤੋਂ ਲੈ ਕੇ ਅੱਠ ਲੱਖ ਰੁਪਏ ਭਾਰਤੀ ਰੁਪਈਆਂ ਦੇ ਵਿੱਚ ਇੰਨੀ ਕਮਾਈ ਹੋ ਜਾਂਦੀ ਹੈ। ਜਿਹੜੇ ਡਰਾਈਵਰ ਤਜਰਬੇਕਾਰ ਹਨ, ਉਹਨਾਂ ਨੂੰ ਇੱਕ ਮਹੀਨੇ ਦੇ ਪੰਦਰਾਂ ਤੋਂ ਲੈ ਕੇ ਸਤਾਰਾਂ ਲੱਖ ਵੀ ਮਿਲ ਜਾਂਦੇ ਨੇ। ਡਰਾਈਵਰਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਖਾਸ ਧਿਆਨ ਰੱਖਿਆ ਜਾਂਦਾ ਹੈ। ਭਾਰਤ ਵਿੱਚ ਡਰਾਈਵਰ ਪੰਦਰਾਂ ਘੰਟੇ ਟਰੱਕ ਚਲਾਉਂਦੇ ਨੇ, ਜਦਕਿ ਅਮਰੀਕਾ ਦੇ ਵਿੱਚ ਅੱਠ ਘੰਟੇ ਤੋਂ ਵੱਧ ਟਰੱਕ ਨਹੀਂ ਚਲਾ ਸਕਦੇ, ਉਹਨਾਂ ਨੂੰ ਆਰਾਮ ਵੀ ਕਰਨ ਦਿੱਤਾ ਜਾਂਦਾ ਹੈ। ਹਫ਼ਤੇ ਵਿੱਚ ਸੱਠ ਘੰਟੇ ਹੀ ਵੱਧ ਤੋਂ ਵੱਧ ਇੱਕ ਡਰਾਈਵਰ ਟਰੱਕ ਚਲਾ ਸਕਦਾ ਹੈ। ਇਸ ਤੋਂ ਇਲਾਵਾ ਟਰੱਕ ਦੇ ਅੰਦਰ ਵੀ ਡਰਾਈਵਰ ਅਤੇ ਹੈਲਪਰ ਦੇ ਲਈ ਏਅਰ ਕੰਡੀਸ਼ਨਰ ਲੱਗਿਆ ਹੁੰਦਾ ਹੈ, ਟਾਇਲਟ ਤੇ ਰਸੋਈ ਦੀ ਸੁਵਿਧਾ ਵੀ ਹੁੰਦੀ ਹੈ। ਇੱਕ ਅੰਦਾਜ਼ੇ ਮੁਤਾਬਿਕ ਅਮਰੀਕਾ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਦੀ ਗਿਣਤੀ ਇੱਕ ਲੱਖ ਅੱਸੀ ਹਜ਼ਾਰ ਦੇ ਕਰੀਬ ਹੈ। ਸੋ ਕੁੱਲ ਮਿਲਾ ਕੇ ਹਰਜਿੰਦਰ ਸਿੰਘ ਅਤੇ ਜਸ਼ਨਪ੍ਰੀਤ ਦੇ ਹਾਦਸੇ ਤੋਂ ਕਿਹਾ ਤਾਂ ਇਹੀ ਜਾ ਸਕਦਾ ਹੈ ਕਿ ਹਾਦਸਾ ਕਿਸੇ ਵਕਤ ਕਿਸੇ ਨਾਲ ਵੀ ਵਾਪਰ ਸਕਦਾ ਹੈ, ਪਰ ਜੇ ਤੁਹਾਨੂੰ ਉਸ ਮੁਲਕ ਦੇ, ਜਿਸ ਮੁਲਕ ਦੇ ਵਿੱਚ ਤੁਸੀਂ ਨੌਕਰੀ ਕਰਦੇ ਹੋ, ਉੱਥੋਂ ਦੇ ਰੂਲਸ ਐਂਡ ਰੈਗੂਲੇਸ਼ਨਸ ਚੰਗੇ ਤਰੀਕੇ ਦੇ ਨਾਲ ਨਹੀਂ ਪਤਾ, ਤਾਂ ਕਿਰਪਾ ਕਰਕੇ ਨੌਲੇਜ ਤੋਂ ਬਿਨਾਂ ਅਜਿਹੇ ਕੰਮ ਨੂੰ ਹੱਥ ਨਾ ਪਾਓ, ਕਿਉਂਕਿ ਇਸ ਦੇ ਨਾਲ ਤੁਹਾਡੀ ਖੁਦ ਦੀ ਜਾਨ ਵੀ ਜ਼ੋਖਿਮ ਦੇ ਵਿੱਚ ਜਾਂਦੀ ਹੈ। ਪਰ ਸਭ ਤੋਂ ਵੱਧ ਕਸੂਰਵਾਰ ਹੈ ਉਹ ਵਿਭਾਗ ਜਿਹੜਾ ਕਿ ਬਿਨਾਂ ਸਿੱਖੇ ਹੋਏ ਡਰਾਈਵਰਾਂ ਨੂੰ ਇਸ ਤਰ੍ਹਾਂ ਲਾਇਸੈਂਸ ਜਾਰੀ ਕਰਦਾ ਹੈ, ਕਿਉਂਕਿ ਬਿਨਾਂ ਲਾਇਸੈਂਸ ਤੋਂ ਤੁਸੀਂ ਅਮਰੀਕਾ ਦੀਆਂ ਸੜਕਾਂ ਤੇ ਟਰੱਕ ਹੀ ਨਹੀਂ ਚਲਾ ਸਕਦੇ। ਤੇ ਇਹ ਵੀ ਗੱਲ ਵਿਚਾਰਨਯੋਗ ਹੈ ਕਿ ਇੱਕ ਟਰੱਕ ਡਰਾਈਵਰ ਦੇ ਲਈ ਪ੍ਰੈਕਟੀਕਲੀ ਆਪਣੇ ਜਿਹੜਾ ਆਪਣਾ ਕਿੱਤਾ ਹੈ ਉਹਦੇ ਵਿੱਚ ਮਾਹਿਰ ਹੋਣਾ ਵੱਧ ਜ਼ਰੂਰੀ ਹੈ ਜਾਂ ਫਿਰ ਉਸ ਨੂੰ ਇੰਗਲਿਸ਼ ਆਉਣੀ ਵੱਧ ਜ਼ਰੂਰੀ ਹੈ। ਸੋ ਇਸ ਗੱਲ ਤੇ ਵੀ ਜ਼ਰੂਰ ਵਿਚਾਰ ਚਰਚਾ ਚੱਲਦੀ ਹੈ।
ਪਰ ਕੁੱਲ ਮਿਲਾ ਕੇ ਹਾਦਸੇ ਤੋਂ ਸਬਕ ਲੈਣ ਦੀ ਲੋੜ ਹੈ। ਅਜਿਹੇ ਹਾਦਸੇ ਨਾ ਸਿਰਫ ਅਮਰੀਕਾ ਵਰਗੇ ਮੁਲਕ ਦੇ ਲੋਕਾਂ ਦਾ ਭਰੋਸਾ ਤੁਹਾਡੇ ਪ੍ਰਤੀ ਘਟਾਉਂਦੇ ਨੇ, ਬਲਕਿ ਸਰਕਾਰ ਨੂੰ ਸਖਤੀ ਕਰਨ ਦੇ ਲਈ ਮਜਬੂਰ ਵੀ ਕਰਦੇ ਨੇ। ਇੱਕ ਦੋ ਜਣਿਆਂ ਕਰਕੇ ਸਾਰਿਆਂ ਜਿਹੜੀ ਸਾਰੀ ਕਮਿਊਨਿਟੀ ਹੈ ਉਸ ਤੇ ਹੀ ਨਜ਼ਰ ਪੈ ਜਾਂਦੀ ਹੈ। ਤੁਸੀਂ ਉਸ ਮੁਲਕ ਦੇ ਵਿੱਚ ਪ੍ਰਵਾਸੀ ਹੋ, ਚਾਹੇ ਤੁਸੀਂ ਉੱਥੋਂ ਦਾ ਗ੍ਰੀਨ ਕਾਰਡ ਲੈ ਲਿਆ, ਪਰ ਰਹਿੰਦੇ ਤੁਸੀਂ ਪ੍ਰਵਾਸੀ ਹੀ ਹੋ। ਹੋ ਸਕੇ ਤਾਂ ਲੀਗਲ ਤਰੀਕੇ ਨਾਲ ਅਮਰੀਕਾ ਵੱਲੋਂ ਵੱਲ ਪ੍ਰਵਾਸ ਕਰੋ। ਟਰੱਕ ਵਰਗੇ ਜੋਖਮ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਿਸੇ ਪ੍ਰਮਾਣਿਤ ਟ੍ਰੇਨਿੰਗ ਸੈਂਟਰ ਤੋਂ ਟ੍ਰੇਨਿੰਗ ਜ਼ਰੂਰ ਲਓ। ਅੰਗਰੇਜ਼ੀ ਦਾ ਗਿਆਨ ਹਾਸਲ ਕਰਨਾ ਵੀ ਜ਼ਰੂਰੀ ਹੈ। ਬੇਸਿਕ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ, ਕਿਉਂਕਿ ਬਿਨਾਂ ਉੱਥੋਂ ਦੀ ਭਾਸ਼ਾ ਸਿੱਖੇ ਅਮਰੀਕਾ ਦੇ ਟ੍ਰੈਫਿਕ ਨਿਯਮਾਂ ਬਾਰੇ ਵੀ ਜਾਣਕਾਰੀ ਨਹੀਂ ਹਾਸਲ ਕੀਤੀ ਜਾ ਸਕਦੀ। ਸੋ ਅਸੀਂ ਇਹੀ ਆਸ ਕਰਦੇ ਹਾਂ ਕਿ ਜਿਹੜੇ ਜਿਹੜੇ ਵੀ ਮੁਲਕਾਂ ਦੇ ਵਿੱਚ ਸਾਡੇ ਪੰਜਾਬੀ ਭਾਰਤੀ ਲੋਕ ਵਸਦੇ ਹਨ, ਉਹ ਚੰਗੇ ਤਰੀਕੇ ਦੇ ਨਾਲ, ਬੜੀ ਸਿਆਣਪ ਦੇ ਨਾਲ ਉੱਥੇ ਆਪਣਾ ਕੋਈ ਵੀ ਕਿੱਤਾ ਕਰਨ ਤੇ ਉੱਥੇ ਜ਼ਿੰਦਗੀ ਜਿਉਣ, ਮਿਸਾਲੀ ਜ਼ਿੰਦਗੀ ਜਿਉਣ, ਤਾਂ ਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਤੁਸੀਂ ਨੈਗੇਟਿਵ ਨਹੀਂ ਬਲਕਿ ਪੋਜ਼ਿਟਿਵ ਆਪਣਾ ਪ੍ਰਭਾਵ ਛੱਡ ਕੇ ਜਾਓ। ਲੋਕ ਤੁਹਾਨੂੰ ਮਾੜੇ ਕੰਮਾਂ ਕਰਕੇ ਨਹੀਂ ਲਈ ਨਹੀਂ, ਚੰਗੇ ਕੰਮਾਂ ਕਰਕੇ ਯਾਦ ਕਰਨ। KHALAS PRIME STORY ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।